ਜ਼ਿੰਮੇਵਾਰੀ ਸੌਂਪ ਰਿਹਾ ਕਿ ਇਹਨੂੰ ਨਿੱਜੀ ਜਾਇਦਾਦ ਸਮਝੋ ਕਿ ਸਾਡਾ ਘਰ ਦਾ ਹੈ। ਆਮ ਤੌਰ ਤੇ ਰਿਵਾਜ ਕੀ ਹੁੰਦਾ, ਇਹ ਸਰਕਾਰੀ ਹੈ, ਆਪਾਂ ਨੂੰ ਕੀ, ਮੈਨੂੰ ਕੀ, ਇਹ ਸ਼ਬਦ ਛੱਡਣੇ ਪੈਣਗੇ। ਫੇਰ ਹੀ ਅਸੀਂ, ਜਿਸ ਤਰ੍ਹਾਂ ਮਾਨ ਸਾਹਿਬ ਦੀ ਇੱਛਾ ਹੈ, ਰੰਗਲਾ ਪੰਜਾਬ ਤਾਂ ਹੀ ਬਣੇਗਾ। ਇੱਥੇ ਵੇਖਦੇ ਰਹਿੰਦੇ, ਮੈਂ ਵੀ ਇੱਥੇ ਹੀ ਰਿਹਾ ਜਦੋਂ ਚੋਣ ਤੋਂ ਪਹਿਲਾਂ, ਬਹੁਤ ਮਾੜੀ ਹਾਲਤ ਹੈ। ਕੋਸ਼ਿਸ਼ ਇਹੀ ਰਹੇਗੀ ਵੀ ਜੇ ਠੇਕੇਦਾਰ ਤੁਹਾਡੇ ਕੋਲ ਖੜਾ, ਕਿਉਂਕਿ ਇੱਥੇ ਗੁਰੂਹਰਸਹਾਏ ਦੇ ਵਿੱਚ ਕੰਪੀਟੀਸ਼ਨ ਕੁਛ ਅਜਿਹਾ ਹੈ, ਜਦੋਂ ਵੀ ਕੋਈ ਟੈਂਡਰ ਹੁੰਦਾ ਨਾ, ਤੇ ਲੈਸ ਦਾ ਰਿਵਾਜ ਇੰਨਾ ਪੈ ਗਿਆ ਵੀ ਲੈਸ, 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 ਤਾਂ ਫਿਰ ਜਦੋਂ ਲੈਸ ਤੇ ਲੈਂਦੇ ਆ, ਤਾਂ ਫਿਰ ਇਹਨਾਂ ਆਪਣਾ ਮਾਰਜਨ ਵੀ ਲੈਣਾ ਹੁੰਦਾ, ਪ੍ਰੋਫਿਟ ਲੈਣਾ ਹੁੰਦਾ, ਉਹ ਚੀਜ਼ ਚੰਗੀ ਨਹੀਂ ਬਣਦੀ। ਇਸ ਕਰਕੇ ਇਹਨਾਂ ਨੂੰ ਕਿਹਾ ਵੀ ਲੈਸ ਵਾਲਾ ਸਿਸਟਮ ਛੱਡੋ, ਜੋ ਸਰਕਾਰ ਦੇ ਰੇਟ ਨੇ ਉਹਦੇ ਤੇ ਬਣਾਓ, ਚੀਜ਼ ਵਧੀਆ ਬਣਾਓ।
MLA ਸਾਹਿਬ, 40 ਲੱਖ ਚ ਕੀ ਕੁਝ ਹੋਣਾ ਜੀ ਇੱਥੇ?
ਪੰਜਾਬੀ ਚ ਕਹਿੰਦੇ ਵੀ ਉਹ ਜਿਹੜੇ ਖੂਹ ਬਣਨੇ, ਇਹ ਜਿਹੜਾ ਪਾਣੀ ਗਲੀਆਂ 'ਚ ਖੜਾ ਖੂਹ 'ਚ ਜਾਏਗਾ, ਖੂਹ 'ਚ ਚੁੱਕ ਕੇ ਅੱਗੇ ਡਿਸਪੋਜ਼ਲ 'ਚ ਪਾ ਕੇ ਬਾਹਰ ਭੇਜਾਂਗੇ।
ਕਈ ਲੋਕ ਅਜੇ ਵੀ ਨਾਰਾਜ਼ ਨੇ ਜੀ ਵੀ ਇਹ ਇਕੱਲਾ ਨੀਂਹ ਪੱਥਰ ਹੀ ਰਹਿ ਜਾਏਗਾ, ਅੱਗੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਰਿਹਾ, ਕੋਈ ਡਿਵੈਲਪਮੈਂਟ ਨਹੀਂ ਹੋਏਗੀ ਜੀ।
ਇਹ ਹਰ ਇੱਕ ਬੰਦੇ ਦੀ ਸੋਚ ਅੱਡ ਅੱਡ ਹੁੰਦੀ ਹੈ। ਜਿਹਦੀ ਸਾਈਕੋਲੋਜੀਕਲੀ ਜਿਸ ਤਰ੍ਹਾਂ ਦੇ ਪਰਮਾਤਮਾ ਨੇ ਬੁੱਧੀ ਬਖਸ਼ੀ ਹੁੰਦੀ ਹੈ, ਉਹਨਾਂ ਨੇ ਆਪਣੇ ਕਰਮਾਂ ਮੁਤਾਬਕ ਕੰਮ ਕਰਨਾ ਹੁੰਦਾ ਹੈ। ਜਿਹੜਾ ਨੈਗੇਟਿਵਿਟੀ ਹੁਣੇ ਫੈਲਾ ਰਿਹਾ, ਉਹਦੇ ਤੋਂ ਕੀ ਅਸੀਂ ਆਸ ਕਰ ਸਕਦੇ ਹਾਂ ਕਿ ਦੇਸ਼ ਹਿੱਤ ਵਿੱਚ ਕੰਮ ਕਰੇਗਾ? ਚੰਗਾ ਸੋਚ ਕੇ ਚੱਲਣਾ ਚਾਹੀਦਾ ਹੈ। ਤੇ ਗਲਤ ਹੈ ਕਿ ਨੀਂਹ ਪੱਥਰ ਬਣ ਜਾਏਗਾ ਤੇ ਠੇਕੇਦਾਰ ਕੋਲ ਖੜਾ ਸ਼ੁਰੂ ਹੋ ਜਾਣਾ। ਇਹ ਰੁਕਿਆ ਇਸ ਕਰਕੇ ਖੜਾ ਸੀ ਕਿ ਮੀਂਹ, ਇਹਨੂੰ ਕਿਹਾ ਵੀ ਮੀਂਹ ਦੇ ਵਿੱਚ ਹੀ ਸ਼ੁਰੂ ਕਰ।
MLA ਸਾਹਿਬ, ਜਿਵੇਂ ਇੱਥੇ ਤੁਸੀਂ ਨੀਂਹ ਪੱਥਰ ਰਖਾ ਕੇ ਕੰਮ ਸ਼ੁਰੂ ਕਰਾਤਾ ਹੈ, ਤਕਰੀਬਨ ਗੁਰੂਹਰਸਹਾਏ ਦੀ ਹਰ ਗੁੱਠ 'ਚ ਇਹੋ ਜਿਹੇ ਹਾਲਾਤ ਨੇ, ਉੱਥੋਂ ਵਾਸਤੇ ਵੀ ਗ੍ਰਾਂਟਾਂ ਆਉਣਗੀਆਂ?
ਬਿਲਕੁਲ ਜੀ, ਬਿਲਕੁਲ। ਅਸੀਂ ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ 37.5 ਕਰੋੜ ਦਾ ਪਹਿਲਾਂ ਸੀਵਰੇਜ ਸਿਸਟਮ ਸੀ, ਉਹ ਗਲਤ ਪਿਆ ਸੀ। ਉਹ ਰਾਜਨੀਤਿਕ ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਦੇ ਕੇ ਠੇਕੇ ਤੋਂ ਬਰਬਾਦ ਕਰ ਦਿੱਤਾ ਪੈਸਾ। ਉਹ ਇਨਕੁਆਇਰੀ ਚੱਲ ਰਹੀ ਹੈ, ਕਿਉਂਕਿ ਅਜੇ ਤੱਕ ਉਹ ਸੀਵਰੇਜ ਸਿਸਟਮ ਹੈਂਡਓਵਰ ਨਹੀਂ ਹੋਇਆ ਕਮੇਟੀ ਦੇ। ਕਮੇਟੀ ਉਦੋਂ ਹੈਂਡਓਵਰ ਕਰੇਗੀ ਜਦੋਂ ਉਹਨਾਂ ਨੂੰ ਪੂਰਾ ਮਤਲਬ ਵਧੀਆ ਚੱਲਣ ਲੱਗ ਗਿਆ। ਅਜੇ ਤੱਕ ਉਹ ਚੱਲੇ ਹੀ ਨਹੀਂ, ਉਹਦੀ ਇਨਕੁਆਇਰੀ ਛਿੜ ਰਹੀ ਹੈ। ਉਸ ਤੋਂ ਇਲਾਵਾ ਅਸੀਂ ਫੰਡ ਮੰਗੇ ਹੋਏ ਨੇ, ਇਸ ਤੋਂ ਵੱਧ ਪੈਸੇ ਲਾ ਕੇ ਜਿਹੜੀਆਂ ਗਲੀਆਂ, ਜਿੱਥੇ ਜਿੱਥੇ ਮਤਲਬ ਮੁਹੱਲਿਆਂ ਦੇ ਵਿੱਚ ਪਾਣੀ ਖੜਦਾ, ਉੱਥੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
MLA ਸਾਹਿਬ, ਜਿੱਦਾਂ ਇਹ ਸੀਵਰੇਜ ਵਾਲੀ ਪ੍ਰੋਬਲਮ ਹੈਗੀ ਹੈ, 3.5 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ। ਗੋਲੂ ਕਾ ਮੋੜ ਲੈ ਕੇ ਗੁਰੂਹਰਸਹਾਏ ਦੀਆਂ ਲਾਈਟਾਂ ਜਿਹੜੀਆਂ ਨੇ ਕਰੋੜਾਂ ਰੁਪਏ ਦੇ ਉੱਥੇ ਵੀ ਲੱਗੇ ਆ ਜੀ, ਹਾਲੇ ਤੱਕ ਉਹ ਨਹੀਂ
ਸਾਡੇ ਤਾਂ 3.5 ਸਾਲ ਹੋ ਗਏ। ਹਾਂਜੀ। ਤੇ ਜੇ ਆਜ਼ਾਦੀ ਤੋਂ ਪਹਿਲਾਂ ਸੀ, ਉਹ ਕੀ ਕਰਦੇ ਰਹੇ ਨੇ?
ਨਹੀਂ, ਉਹ ਤਾਂ ਬਣਾ ਗਏ ਨਾ।
ਸਵਾਲ ਕਰਦੇ ਹੁੰਦੇ ਸੀ ਉਹਨਾਂ ਨੂੰ?
ਬਿਲਕੁਲ ਕਰਦੇ ਆ।
ਉਹ ਲੱਗੇ ਉਹ ਬਣਾ ਤੇ, ਪਰ ਉਹਦੇ ਚ ਤੁਹਾਡੇ ਗੋਲੂ ਕੇ ਪਿੰਡ ਦੇ ਵਿੱਚ ਸੀ, ਉਹਦਾ ਮੀਟਰ ਲਾਉਣ ਦੀ ਗੱਲ ਚੱਲਦੀ ਪਈ ਹੈ।
ਸਾਰਿਆਂ ਨੂੰ ਕਰਦੇ
ਉਹ ਪਹਿਲਾਂ ਚੋਰੀ ਚਲਾਉਂਦੇ ਸੀ, ਅਸੀਂ ਚੋਰੀ ਨਹੀਂ ਚਲਾਉਣੀ ਆ, ਅਸੀਂ ਉਹਨੂੰ ਪੈਟਰਨ ਚ ਲਿਆ ਕੇ ਜਲਦੀ ਕੋਸ਼ਿਸ਼ ਹੈ, ਬਿਜਲੀ ਬੋਰਡ ਨਾਲ ਗੱਲਬਾਤ ਚੱਲ
ਕਦੋਂ ਤੱਕ ਉਹ ਹੋ ਜਾਊਗਾ ਜੀ?